ਉਂਝ ਤਾਂ ਪੰਜਾਬ ਜੋ ਹੈ ਉਹ ਖੇਤੀ ਪ੍ਰਧਾਨ ਸੂਬਾ ਹੈ ਔਰ ਜੇ ਅਸੀਂ ਪੂਰੇ ਇੰਡੀਆ ਦੀ ਗੱਲ ਕਰੀਏ ਤੇ ਸਭ ਤੋਂ ਜ਼ਿਆਦਾ ਜੋ ਫਸਲ ਹੈ, ਭਾਵੇਂ ਉਹ ਕਣਕ ਲੈ ਲਓ, ਝੋਨਾ ਲੈ ਲਓ, ਪੰਜਾਬ ਦੇ ਵਿੱਚ ਹੀ ਉਗਾਈ ਜਾਂਦੀ ਹੈ। ਬਹੁਤ ਸਾਰੀਆਂ ਸਬਜ਼ੀਆਂ ਵੀ ਇੱਥੋਂ ਆਲ ਓਵਰ ਵਰਲਡ ਐਕਸਪੋਰਟ ਹੁੰਦੀਆਂ ਨੇ। ਪਰ ਪਿਛਲੇ ਦੋ ਮਹੀਨਿਆਂ ਤੋਂ ਇਸ ਵਾਰ ਜੋ ਮੀਂਹ ਦਾ ਇੱਕ ਮੌਸਮ ਸੀ, ਉਹ ਬੜੀ ਅਨਿਸ਼ਚਿਤਤਾ ਭਰਾ ਰਿਹਾ ਔਰ ਉਸ ਅਨਿਸ਼ਚਿਤਤਾ ਭਰੇ ਮਾਹੌਲ ਨੇ ਕੀ ਅਸਰ ਪਾਇਆ ਸਬਜ਼ੀਆਂ ਤੇ ਔਰ ਖਾਸ ਤੌਰ ਤੇ ਜੋ ਜਿੰਸਾਂ ਤੇ, ਉਹਨਾਂ ਤੇ ਕੀ ਅਸਰ ਹੋ ਰਿਹਾ, ਉਹਦੇ ਲਈ ਅੱਜ The Phagwara Headline Live ਵੱਲੋਂ ਅੱਜ ਅਸੀਂ ਵਿਸ਼ੇਸ਼ ਵਿਚਾਰ ਚਰਚਾ ਕਰ ਰਹੇ ਹਾਂ। ਸਾਡੇ ਨਾਲ ਇਸ ਵਿਚਾਰ ਚਰਚਾ ਨਾਲ ਜੁੜੇ ਹਨ ਜੋ ਆਰਗੈਨਿਕ ਖੇਤੀ ਦੇ ਬਹੁਤ ਸਾਰੇ ਜੋ ਸੀਡਸ ਬਣਾਉਣ ਵਾਲੀਆਂ ਕੰਪਨੀਆਂ, ਉਹਨਾਂ ਦੇ ਨੁਮਾਇੰਦੇ ਸਾਡੇ ਨਾਲ ਨੇ। ਜੋ ਖਾਸ ਤੌਰ ਤੇ ਵੈਜੀਟੇਬਲ ਹੈ, ਉਹਨਾਂ ਦੇ ਵੀ ਬਹੁਤ ਸਾਰੇ ਨੁਮਾਇੰਦੇ ਸਾਡੇ ਨਾਲ ਨੇ, ਉਹਨਾਂ ਨਾਲ ਚਰਚਾ ਕਰਾਂਗੇ। ਔਰ ਖਾਸ ਤੌਰ ਤੇ ਕਿਸਾਨ ਭਰਾਵਾਂ ਨੂੰ ਹੁਣ ਜਦੋਂ ਕਣਕ ਦੀ ਫਸਲ ਪੱਕਣ ਤੇ ਹੈ ਤੇ ਕਿਸਾਨ ਜੋ ਭਰਾ ਨੇ ਸਾਡੇ ਜੇ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਨੂੰ ਵੀ ਕੁਝ ਜ਼ਰੂਰੀ ਟਿਪਸ ਜੋ ਇਹ ਕੰਪਨੀਆਂ ਦੇ ਨੁਮਾਇੰਦੇ ਦੇਣਗੇ। ਜੁੜਦੇ ਹਾਂ ਸਭ ਤੋਂ ਪਹਿਲਾਂ। ਜੀ ਹਾਂ, ਕੀ ਨਾਂ ਤੁਹਾਡਾ ਜੀ?
ਸਰ, ਮੇਰਾ ਨਾਮ ਜਸਵਿੰਦਰ ਸਿੰਘ ਬਾਵਾ ਜੀ।
ਤੇ ਕਿਸ ਕੰਪਨੀ?
ਮੈਂ ਐਮਡੀ ਬਾਇਓਕਾਲ ਤੋਂ ਬੋਲਦਾ ਜੀ।
ਤੇ ਇਸ ਵਾਰ ਦਾ ਜੋ ਮੀਂਹ ਪਿਆ, ਕਾਫੀ ਇੱਕ ਅਨਸਰਟਨਟੀ ਵਾਲਾ ਮੌਸਮ ਸੀਗਾ, ਉਹਨੇ ਕਿੰਨਾ ਕੁ ਫਰਕ ਪਾਇਆ ਜਿਹੜਾ ਪੰਜਾਬ ਦੀ ਕਿਸਾਨੀ ਤੇ?
ਫਰਕ 'ਚ ਜੇ ਦੇਖਿਆ ਜਾਵੇ ਤਾਂ ਜਨਵਰੀ ਤੋਂ ਲੈ ਕੇ ਹੁਣ ਤੱਕ ਤਾਂ ਬਾਰਿਸ਼ ਹੋ ਰਹੀ ਆ।
ਜੀ।
ਇਹਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਨੁਕਸਾਨ ਤਾਂ ਆਲੂ ਦੀ ਫਸਲ ਨੂੰ ਹੋਇਆ।
ਜੀ।
ਉਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਮੱਕੀ ਦੀ ਬਿਜਾਈ ਨਹੀਂ ਹੋਈ, ਸ਼ੂਗਰ ਕੇਨ ਦੀ ਬਿਜਾਈ ਨਹੀਂ ਹੋਈ।
ਜੀ।
ਇਵਨ ਪ੍ਰੋਬਲਮਸ ਮਾਰਕੀਟਿੰਗ ਦੀ ਵੀ ਆ ਰਹੀ ਹੈ, ਸ਼ੂਗਰ ਕੇਨ ਦੇ ਵਿੱਚ ਪਰਚੇਜ਼ਿੰਗ ਨਹੀਂ ਹੋ ਰਹੀ।
ਹਾਂ, ਇੱਕ ਇਹਨਾਂ ਨੇ ਬਹੁਤ ਵੱਡਾ ਨੁਕਤਾ ਦੱਸਿਆ ਕਿ ਮੌਸਮ ਦੇ ਨਾਲ ਜਿਹੜੀ ਹੈ ਨਾ ਮਾਰਕੀਟਿੰਗ ਤੇ ਦਿੱਕਤ ਆ ਰਹੀ ਹੈ, ਕਿਉਂਕਿ ਕਈ ਵਾਰ ਖੇਤੀ ਲਈ ਜ਼ਮੀਨ ਤਿਆਰ ਨਹੀਂ ਹੁੰਦੀ ਤੇ ਕਿਸਾਨ ਕਿੱਦਾਂ ਲਾਏਗਾ। ਕਿੰਨਾ ਕੁ ਫਰਕ, ਤੁਸੀਂ ਮਾਰਕੀਟਿੰਗ ਨਾਲ ਜੁੜੇ ਹੋਏ ਹੋ, ਕਿੰਨਾ ਕੁ ਫਰਕ ਪਿਆ ਜੀ?
ਮੈਂ ਜ਼ਿਆਦਾਤਰ ਵੈਜੀਟੇਬਲ ਦਾ ਡਿਪਾਰਟਮੈਂਟ ਦੇਖਦਾ ਤੇ ਮੇਰੇ ਹਿਸਾਬ ਨਾਲ ਜਿੱਦਾਂ ਕਿ ਕੁਝ ਫਾਰਮਰਾਂ ਨੇ ਬਹੁਤ ਮਹਿੰਗੇ ਬੀਜ ਲੈ ਕੇ ਸਬਜ਼ੀਆਂ ਦੇ ਪਨੀਰੀਆਂ ਤਿਆਰ ਕੀਤੀਆਂ ਸੀ, ਜੋ ਕਿ ਫਰਵਰੀ ਮਹੀਨੇ 'ਚ ਟਰਾਂਸਪਲਾਂਟ ਹੋਣੇ ਸੀ, ਸਿਰਫ ਉਹ <clears throat> ਇੱਕ ਮਹੀਨਾ ਡਿਲੇ ਹੋ ਗਈਆਂ ਮੀਂਹ ਕਾਰਨ।
ਜੀ। ਜੀ। ਜੀ।
ਮੀਂਹ ਕਾਰਨ ਉਹ ਫਸਲਾਂ ਦੀ ਨਰਸਰੀ ਓਵਰ ਹੋ ਗਈ, ਤਾਂ ਕਿ ਉਹਨਾਂ ਕੋਲ ਲਗਾ ਅੱਗੇ ਜਗ੍ਹਾ ਨਹੀਂ ਤਿਆਰ ਹੋਈ, ਲਾ ਨਹੀਂ ਸਕੇ। ਫਿਰ ਜਿਵੇਂ ਦੱਸਿਆ ਵੱਡੇ ਭਾਜੀ ਉਹਨਾਂ ਕਿ ਆਪਣਾ ਆਲੂਆਂ ਦਾ ਬਹੁਤ ਨੁਕਸਾਨ ਆਇਆ। ਆਲੂ ਜਿਵੇਂ ਫਰਵਰੀ ਦੀ ਪਟਾਈ ਸਟਾਰਟ ਹੋ ਜਾਂਦੀ, ਤਿਆਰ ਹੋ ਜਾਂਦੇ ਸੀਗੇ, ਜਦੋਂ ਉਹ ਬਾਰਿਸ਼ਾਂ ਕਰਕੇ ਉਹ ਇੱਕ ਉਹ ਡਿਲੇ ਹੋਈ, ਉਹਨਾਂ ਦੀ ਪਟਾਈ ਡਿਲੇ ਹੋਈ, ਦੂਜਾ ਆਲੂ ਨੰਗੇ ਹੋ ਗਏ ਤੋਂ ਤੇ ਕਾਲੇ ਹੋਣ ਕਰਕੇ ਬਹੁਤ ਭਾਰੀ ਨੁਕਸਾਨ ਹੋਇਆ, ਜਿਨ੍ਹਾਂ ਨੂੰ ਫਾਰਮਰ ਨੂੰ ਬਹੁਤ ਨਿਰਾਸ਼ਾਜਨਕ ਰਹਿਣਾ ਪੈ ਰਿਹਾ। ਫਿਰ ਉਹਦਾ ਅੱਗੇ ਮੰਡੀਕਰਨ ਵਿੱਚ ਰੇਟ ਨਹੀਂ ਪੈ- ਮਿਲ ਰਿਹਾ।
ਅੱਛਾ, ਜਿਹੜੀ ਪਛੇਤੀ ਆਊਗੀ ਹੁਣ, ਬਹੁਤ ਸਾਰੇ ਜਿਵੇਂ ਚਰਚਾ ਵਿੱਚ ਆਪਣੇ ਆਇਆ ਕਿ ਜ਼ਮੀਨ ਤਿਆਰ ਨਹੀਂ ਸੀ ਉਸ ਤਰ੍ਹਾਂ, ਉਹ ਜਿਹੜੀ ਉਹਦੀ ਟਾਈਮ ਹੁੰਦਾ ਉਸ ਤੋਂ ਅੱਗੇ ਜਾ ਕੇ ਜਿਹੜੀ ਫਸਲ ਉਹ ਹੁਣ ਬੀਜੀ ਜਾ ਰਹੀ ਹੈ ਕਈ ਸਾਰੀ, ਉਹਦੇ ਨਾਲ ਕੀ ਫਰਕ ਪਊਗਾ ਜੀ ਇਹਦਾ?
ਉਸ ਤੋਂ ਉਹਦੇ ਨਾਲ ਇਹ ਜੀ, ਮੇਰਾ ਨਾਮ ਹਿੰਮਤ ਸਿੰਘ, ਮੈਂ ਸਕਾਟਾ ਸੀਡ ਕੰਪਨੀ 'ਚ ਹਾਂ।
ਅੱਛਾ ਜੀ।
ਇਸ ਤਰ੍ਹਾਂ ਉਹਦਾ ਜਿਹੜਾ ਅਸੀਂ ਜਦੋਂ ਲੇਟ ਜਿਹੜੀ ਫਸਲ ਆਪਾਂ ਫਰਵਰੀ ਚ ਲਾਉਣੀ ਸੀ, ਅਸੀਂ ਮਾਰਚ ਵਿੱਚ ਵੀ ਪਹੁੰਚ ਗਏ ਹਾਂ ਤੇ ਉਹਦੇ ਲਾਉਣ ਨਾਲ ਕੁਝ ਜਗ੍ਹਾ ਤੇ ਇਸ ਤਰ੍ਹਾਂ ਆ ਵੀ ਬਿਜਾਈ ਕੀਤੀ, ਬਾਰਿਸ਼ ਪੈਣ ਨਾਲ ਬੀਜ ਖਰਾਬ ਹੋ ਗਿਆ, ਦੁਬਾਰਾ ਦੁਬਾਰਾ ਵੀ ਕਈ ਜਗ੍ਹਾ ਤੇ ਬਿਜਾਈ ਕਰਾਉਣੀ ਕਰਨੀ ਪਈ।
ਜੀ। ਬੀਜ ਖਰਾਬ।
ਤੇ ਉਹਦੇ ਨਾਲ ਇਹ ਲੇਟ ਨਾਲ ਝਾੜ ਵੀ ਘੱਟ ਨਿਕਲੇਗਾ, ਮਤਲਬ ਕਿ ਹੋਰ ਤਰ੍ਹਾਂ ਵਾਇਰਸ, ਕਈ ਤਰ੍ਹਾਂ ਦੀ ਬਿ- ਬਿਮਾਰੀਆਂ ਵੀ ਆਉਣ ਦੇ ਚਾਂਸ ਨੇ।
ਜੀ।
ਹਾਂਜੀ।
ਔਰ ਇਹ ਪਛੇਤੀ ਖਬਰ ਹੋਣ ਨਾਲ ਦਾ ਸੀਜ਼ਨ ਵੀ ਘਟ ਜਾਏਗਾ ਨਾ?
ਸੀਜ਼ਨ ਘੱਟ ਜਾਏਗਾ, ਹਾਂਜੀ।
ਨੈਚੁਰਲੀ, ਕਿਉਂਕਿ ਸਬਜ਼ੀਆਂ ਤਾਂ ਮੌਸਮ ਦੇ ਹਿਸਾਬ ਨਾਲ ਹੀ ਜਿਹੜੀਆਂ ਸਹੀ ਲੱਗਦੀਆਂ।
ਬਿਲਕੁਲ ਬਿਲਕੁਲ, ਜਦੋਂ ਉਹਦਾ ਸੀਜ਼ਨ ਡਾਊਨ ਹੋ ਜਾਏਗਾ ਤਾਂ ਮਾਰਕੀਟ ਦੇ ਵਿੱਚ ਉਹਦਾ ਫਲੋ ਨਹੀਂ ਆਏਗਾ, ਫਾਰਮਰ ਨੂੰ ਰੇਟ ਨਹੀਂ ਮਿਲੇਗਾ, ਫਾਰਮਰ ਫਿਰ ਇਸ ਗੱਲੋਂ ਨੁਕਸਾਨਦਾਇਕ ਜਾ ਰਿਹਾ।
ਹਾਂਜੀ।
ਫਾਰਮਰ ਦੀ ਅੱਗੇ ਬਹੁਤ ਕੰਡੀਸ਼ਨ ਡਾਊਨ ਜਾ ਰਹੀ ਪੰਜਾਬ ਦੇ ਵਿੱਚ, ਫਸਲਾਂ ਦੇ ਚੰਗੇ ਮੁੱਲ ਨਹੀਂ ਮਿਲਦੇ, ਸਰਕਾਰਾਂ ਕੁਝ ਉਪਰਾਲੇ ਨਹੀਂ ਕਰ ਰਹੀਆਂ ਤਾਂ ਕਿ ਫਾਰਮਰ ਨੂੰ ਤਾਂ ਚੱਕਿਆ ਜਾ ਸਕੇ। ਜੇ ਫਾਰਮਰ ਤਾਂ ਨਹੀਂ ਚੱਕਿਆ ਜਾਵੇਗਾ ਤਾਂ ਸਾਡਾ ਕਿਸੇ ਵੀ ਮਾਰਕੀਟ ਦਾ ਕੋਈ ਕੰਮ ਡਿਵੈਲਪ ਨਹੀਂ ਹੋਏਗਾ, ਕਿਉਂਕਿ ਹਰ ਇੱਕ ਮਾਰਕੀਟ ਦਾ ਕੰਮ ਕਿਸੇ ਵੀ ਪੱਖੋਂ ਲੈ ਲਓ, ਸਾਰਾ ਫਾਰਮਰ ਤੇ ਹੀ ਜਾ ਕੇ ਡਿਪੈਂਡ ਹੁੰਦਾ ਹੈ।
ਅੱਛਾ, ਇੱਕ ਮੈਂ ਦੱਸਣਾ, ਨਰਿੰਦਰ ਮੋਦੀ ਹੁਣਾਂ ਨੇ ਜਿਹੜਾ ਇਹ ਦੋ ਹਜ਼ਾਰ ਰੁਪਏ ਦਾ ਜਿਹੜਾ ਇੱਕ ਕੁਆਟਰਲੀ ਦਿੱਤਾ, ਪੰਜਾਬ 'ਚ ਉਹਦਾ ਕਿੰਨਾ ਕੁ ਅਸਰ ਆ ਜੀ ਕੁਛ?
उसका असर तो जी छोटे फार्मर पड़ेगा, बड़े फार्मर को उसका कोई फायदा नहीं मिल पाएगा।
नहीं मिल पाएगा।
मेन समस्या जो इस टाइम पंजाब में कि ऑल ओवर जो आ रही है, पैसे की आ रही है। फार्मर के पास पैसा नहीं है, मार्केट में पैसा नहीं है। जो किसान की जो फसल आनी थी एक महीना पहले, एक महीना लेट हो गई है, उसका पैसा जो फ्लो नहीं आ रहा। हम लोगों को भी परेशान है, मार्केट से पेमेंट नहीं मिल रही हम लोगों को। जो प्रोडक्शन की थी उसकी सेल नहीं हो रही। एक क्रॉप का पूरा गैप आ गया बीच में बारिश की वजह से।
ਅੱਛਾ, ਆਲੂਆਂ ਦਾ ਤੁਸੀਂ ਖਾਸ ਤੌਰ ਤੇ ਅਸੀਂ ਗੱਲ ਕਰ ਰਹੇ ਹਾਂ, ਦੁਆਬੇ ਵਿੱਚ ਆਲੂ ਜਿਹੜੇ ਆ ਉਹ ਬਹੁਤ ਉਗਾਏ ਜਾਂਦੇ ਆ, ਇੱਧਰ ਲਾਂਬੜਾ ਸਾਈਡ ਤੇ, ਜਲੰਧਰ, ਔਰ ਸਾਡੇ ਜੇ ਫਗਵਾੜੇ ਦੀ ਗੱਲ ਕਰੀਏ, ਪੰਜ ਸਟਾਰ ਬੈਲਟ ਆਲੂਆਂ ਨਾਲ ਉਹ ਕਾਫੀ ਵੱਡਾ ਨੁਕਸਾਨ ਹੋਇਆ ਕਿਸਾਨਾਂ ਲਈ, ਇਹ ਕਿੰਨਾ ਕੁ ਹਾਨੀਜਨਕ ਹੈਗਾ ਜੀ?
ਆਲੂ ਵਾਲੇ ਕਿਸਾਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਅਗਰ ਆਪਾਂ ਟੋਟਲ ਗੱਲ ਕਰੀਏ। ਬਾਕੀ ਨੁਕਸਾਨ ਵੀ ਹੋਇਆ, ਜਿੱਦਾਂ ਕਈ ਫਸਲਾਂ ਲੇਟ ਲੱਗੀਆਂ, ਬਹੁਤ ਸਾਰੀ ਸਬਜ਼ੀ ਦੀ ਫਸਲਾਂ ਜਿਨ੍ਹਾਂ ਦਾ ਟਾਈਮ ਸੀਗਾ ਲੱਗਣ ਦਾ, ਮੀਂਹ ਕਰਕੇ ਉਹ ਨਹੀਂ ਲੱਗ ਪਈਆਂ, ਪਨੀਰੀ ਹੀ ਖਰਾਬ ਹੋ ਗਈ। ਉਸ ਤੋਂ ਇਲਾਵਾ ਆਲੂਆਂ ਦੇ ਵਿੱਚ ਅਗਰ ਕਿਹਾ ਜਾਏ, ਆਲੂਆਂ 'ਚ ਬਹੁਤ ਭਾਰੀ ਨੁਕਸਾਨ ਹੋਇਆ। ਆਲੂ ਜਿਹੜੇ ਅ, ਤਿਆਰ ਸੀਗੇ, ਉਹ ਅਗਰ ਮੀਂਹ ਪੈ ਗਿਆ, ਮੀਂਹ ਪੈਣ ਦੇ ਵਜ੍ਹਾ ਨਾਲ ਕੀ ਹੋਇਆ ਕਿ ਪਾਣੀ ਖੜਾ ਹੋ ਗਿਆ ਖੇਤ ਦੇ ਵਿੱਚ, ਜਿਹਦੇ ਨਾਲ ਆਲੂ ਜ਼ਮੀਨ ਦੇ ਵਿੱਚ ਹੀ ਗਲ ਗਏ ਹਨ। ਔਰ ਜਿਹੜੇ ਆਲੂ ਹਜੇ ਤਿਆਰ ਨਹੀਂ ਸੀਗੇ, ਜਿਹੜੇ ਪਲਾਂਟ ਹਰੇ ਸੀਗੇ, ਮੌਸਮ ਦੀ ਵਜ੍ਹਾ ਨਾਲ ਇਸ ਵਾਰੀ ਉੱਥੇ ਇੰਨੀ ਭਿਅੰਕਰ ਬਲਾਈਟ ਆਈ ਹੈ ਕਿ ਉਹਨਾਂ ਨੇ ਬਹੁਤ ਸਾਰੀਆਂ ਸਪਰੇਆਂ ਕੀਤੀਆਂ, ਉਸ ਦੇ ਬਾਵਜੂਦ ਵੀ ਉਸ ਦਾ ਕੰਟਰੋਲ ਨਹੀਂ ਅ, ਆਇਆ ਉਹਦੇ ਉੱਪਰ।
ਤੁਸੀਂ ਦੇਖ ਰਹੇ ਹੋ, ਆਮ ਤੌਰ ਤੇ ਇੰਝ ਹੀ ਲੱਗਦਾ ਹੈ ਕਿ ਕਿਸਾਨਾਂ ਲਈ ਬਹੁਤ ਸੌਖਾ ਹੁੰਦਾ, ਫਸਲ ਬੀਜ ਦਿੰਦੇ ਨੇ ਔਰ ਫਿਰ ਜਦੋਂ ਆਰਾਮ ਨਾਲ ਜਦੋਂ ਇੱਕ ਵਾਰੀ ਬੀਜ ਜਾਂਦੀ ਹੈ ਤਾਂ ਬਿਲਕੁਲ ਆਰਾਮਦਾਇਕ ਜ਼ਿੰਦਗੀ ਹੁੰਦੀ ਹੈ ਉਹਨਾਂ ਦੀ। ਪਰ ਤੁਸੀਂ ਦੇਖ ਰਹੇ ਹੋ ਕਿੰਨੀਆਂ ਮੁਸ਼ਕਲਾਂ ਨਾਲ ਜੂਝ ਰਿਹਾ ਹੈ ਪੰਜਾਬ ਦੀ ਕਿਸਾਨੀ। ਸਿੱਧਾ ਚੱਲਦੇ ਹਾਂ ਫਗਵਾੜਾ ਦੇ ਵਿੱਚ ਜੋ ਬੀਜ ਔਰ ਖਾਸ ਤੌਰ ਤੇ ਵੈਜੀਟੇਬਲ ਦੇ ਜਿਹੜੇ ਵਿਕਰੇਤਾ ਨੇ ਅ, ਅ, ਦਾਣਾ ਮੰਡੀ ਦੇ ਵਿੱਚ, ਜਿਹੜੀ ਨਵੀਂ ਦਾਣਾ ਮੰਡੀ ਦੇ ਵਿੱਚ ਗੁੱਡ ਗਰੋ ਕ੍ਰੌਪ ਕੇਅਰ, ਜਿਹੜੇ ਕਿ ਖੁਦ ਆਪ ਵੀ ਟੈਕਨੋਕਰੇਟ ਨੇ ਔਰ ਬਹੁਤ ਸਾਰੇ ਬੀਜਾਂ ਨੂੰ ਇਜਾਦ ਕੀਤਾ ਉਹਨਾਂ ਦੇ, ਬਹੁਤ ਸਾਰੇ ਉਹਨਾਂ ਨੇ ਗੰਨੇ ਦੇ ਬੀਜ ਔਰ ਖਾਸ ਤੌਰ ਤੇ ਝੋਨੇ ਔਰ ਕਣਕ ਦੇ ਬੀਜ ਵੀ ਇਜਾਦ ਕੀਤੇ ਨੇ। ਕਿਰਪਾਲ ਜੀ, ਤੁਸੀਂ ਅ, ਦੱਸੋ ਕਿ ਅ, ਤੁਸੀਂ ਸੇਲ ਕਰ ਰਹੇ ਹੋ ਰੋਜ਼, ਜਿਹੜੀ ਮੱਧ ਵਰਗੀ ਕਿਸਾਨੀ ਆ ਉਹ ਇਸ ਵੇਲੇ ਕਿਸ ਹਾਲਾਤ ਵਿੱਚ ਹੈ?
ਸੋ ਜਿਹੜੀ ਮੱਧ ਵਰਗੀ ਕਿਸਾਨੀ ਆ, ਉਹ ਇਸ ਵੇਲੇ ਬਹੁਤ ਗੰਭੀਰ ਆਰਥਿਕ ਸੰਕਟ ਚੋਂ ਲੰਘ ਰਹੀ ਆ। ਉਹਦਾ ਕਾਰਨ ਸਭ ਤੋਂ ਵੱਡਾ ਇੱਕ ਤਾਂ ਜਦੋਂ ਦੀ ਨੋਟਬੰਦੀ ਹੋਈ ਆ, ਉਸ ਵੇਲੇ ਤੋਂ ਲੈ ਕੇ ਜਦੋਂ ਨੋਟਬੰਦੀ ਹੋਈ ਇੱਕਦਮ ਉਸ ਤੋਂ ਬਾਅਦ ਆਲੂ ਦੀ ਫਸਲ ਆਣੀ ਸੀ। ਆਲੂ ਦੀ ਫਸਲ ਉਸ ਟਾਈਮ ਬਹੁਤ ਜ਼ਿਆਦਾ ਸਸਤੀ ਵਿਕੀ ਨੋਟਬੰਦੀ ਕਰਕੇ, ਵੈਜੀਟੇਬਲ ਉਸ ਟਾਈਮ ਬਿਲਕੁਲ ਡੁੱਬ ਗਿਆ। ਤਾਂ ਉਹ ਲਗਾਤਾਰ ਜਿਹੜਾ ਉਹ ਇਫੈਕਟ ਆ ਹਜੇ ਤੱਕ ਚੱਲਿਆ ਆਉਂਦਾ। ਤੇ ਹੁਣ ਜਿਹੜਾ ਰੱਬ ਦੀ ਕਹਿ ਲਓ ਮਾਰ, ਕੁਦਰਤ ਦੀ ਮਾਰ, ਜੋ ਕਹਿ ਦਿੰਦੇ ਵੀ ਖੇਤੀ ਕਰਮਾ ਸੇਤੀ। ਸੋ ਇਹ ਜਿਹੜਾ ਕੰਮ ਹੋਇਆ ਵੀ ਇਸ ਵਾਰ ਜਨਵਰੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਲਗਾਤਾਰ ਜੋ ਬਾਰਿਸ਼ਾਂ ਹੋਈਆਂ, ਉਹਦੇ ਵਿੱਚ ਪਹਿਲਾਂ ਤਾਂ ਆਪਾਂ ਜੇ ਵੱਡੀਆਂ ਫਸਲਾਂ ਲਈਏ, ਮੁੱਖ ਫਸਲਾਂ ਜਿਹੜੀ ਕਣਕ ਆ, ਕਣਕ ਦਾ ਬਹੁਤ ਜ਼ਿਆਦਾ ਕਈ ਥਾਵਾਂ ਤੇ ਇਸ ਤਰ੍ਹਾਂ ਹੋ ਗਿਆ ਕਿ ਅਠਾਰਾਂ ਅਠਾਰਾਂ ਵੀਹ ਵੀਹ ਏਕੜ ਇੱਕ ਇੱਕ ਕਿਸਾਨ ਦੇ ਖਤਮ ਹੋ ਗਏ। ਤੇ ਉਹ ਜਿਹੜੇ ਕਿਸਾਨਾਂ ਦੇ ਉਹ ਖਤਮ ਹੋਏ, ਖਰਚੇ ਹੋਏ, ਉਹਨਾਂ ਨੇ ਠੇਕਾ ਦੇਣਾ, ਸਾਰਾ ਕੁਝ ਕਰਨਾ, ਉਹ ਬਹੁਤ ਔਖਾ ਕੰਮ ਉਹਨਾਂ ਲਈ ਹੋ ਗਿਆ ਕਿ ਉਹ ਸਰਵਾਈਵ ਕਰ ਸਕਣ। ਸੋ ਉਸ ਤੋਂ ਬਾਅਦ ਉਹਨਾਂ ਨੇ ਚਲੋ ਕਣਕ ਖਤਮ ਹੋ ਗਈ ਤੇ ਉਸ ਤੋਂ ਬਾਅਦ ਉਹ ਮੱਕੀ ਲਾਉਣ ਦਾ ਟਾਈਮ ਸੀਗਾ, ਮੱਕੀ ਲੱਗ ਸਕਦੀ ਸੀ, ਪਰ ਮੀਂਹ ਕਾਰਨ, ਬਾਰਿਸ਼ ਕਾਰਨ ਲਗਾਤਾਰ ਹਫ਼ਤੇ ਹਫ਼ਤੇ ਬਾਅਦ ਦੋ ਦੋ ਦਿਨ ਬਾਰਿਸ਼ ਹੋਣ ਨਾਲ ਉਹ ਜਿਹੜੀ ਮੱਕੀ ਸੀ ਉਹ ਵੀ ਨਹੀਂ ਲੱਗਣੋਂ ਟਾਈਮ ਨਹੀਂ ਰਿਹਾ ਉਹਦਾ ਵੀ, ਉਹ ਵੀ ਟਾਈਮ ਤੋਂ ਬੇਟਾਈਮੀ ਹੋ ਗਈ। ਹੁਣ ਇੱਕ ਸਮੱਸਿਆ ਹੋਰ ਜਿਹੜੀ ਹੋਈ, ਉਹ ਜਿੰਨੀ ਵੀ ਗਾਜਰ ਲੋਕਾਂ ਨੇ ਬੀਜੀ ਸੀ ਉਹ ਸਾਰੀ ਦੀ ਸਾਰੀ ਗਾਜਰ ਵੀ ਖੇਤਾਂ ਵਿੱਚ ਤਬਾਹ ਹੋ ਗਈ, ਪੱਟ ਨਹੀਂ ਹੋਈ। ਫਿਰ ਮਟਰ ਦੀ ਪਛੇਤੀ ਜੀ ਜਿਹੜੀ ਫਸਲ ਸੀ
ਇਹਦੇ ਨਾਲ ਮਹਿੰਗੀਆਂ ਵੀ ਹੋਣਗੀਆਂ ਸਬਜ਼ੀਆਂ ਆਉਣ ਵਾਲੇ ਸਮੇਂ 'ਚ, ਘੱਟ ਬਹੁਤ ਸਾਰੀ ਤਾਂ ਖਰਾਬ ਹੋ ਗਈ ਫਸਲ,
ਨਹੀਂ ਮਹਿੰਗੀ ਖਰਾਬ ਬੇਸ਼ੱਕ ਹੋ ਗਈ, ਪਰ ਪਤਾ ਨਹੀਂ ਮੈਨੂੰ ਤਾਂ ਇੱਕ ਇਹ ਵੀ ਟ੍ਰੈਂਡ ਲੱਗ ਰਿਹਾ ਵੀ ਲੋਕਾਂ ਦਾ ਹੁਣ ਫਾਸਟ ਫੂਡ ਵੱਲ ਨੂੰ ਜਰਾ ਜ਼ਿਆਦਾ ਧਿਆਨ ਹੋਈ ਜਾ ਰਿਹਾ ਤੇ ਵੈਜੀਟੇਬਲ ਮੰਡੀ ਸਬਜ਼ੀਆਂ ਜਿਹੜੀਆਂ ਉਹ ਲੋਕੀ ਘਰ ਬਣਾਉਣੋਂ ਘਟਣ ਘਟੀ ਜਾ ਰਹੇ ਆ।
ਪਰ ਉਹਦੇ ਸਬਜ਼ੀਆਂ ਚਾਹੀਦੀਆਂ,
ਫਾਰਮਰ ਨੂੰ, ਕਿਸਾਨੀ ਨੂੰ ਉੱਤੇ ਚੱਕਣਾ ਆ ਤਾਂ ਕਿ ਰੇਟ ਜਿਹੜੇ ਉਹ ਥੋੜ੍ਹੇ ਜਿਹਾ ਸਟੇਬਲ ਹੋਣ। ਤੇ ਉਸ ਤੋਂ ਬਾਅਦ ਜਿਹੜਾ ਆ ਗਿਆ ਵੀ ਆਲੂ ਸਾਰਾ ਖਤਮ ਹੋ ਗਿਆ। ਆਲੂ ਦੀ ਇੰਨੀ ਫਸਲ ਖਤਮ ਹੋ ਗਈ ਕਿ ਆਲੂ ਵਾਲੇ ਜਿਹੜੇ ਫਾਰਮਰ ਆ ਉਹਨਾਂ ਨੂੰ ਸਰਵਾਈਵ ਕਰਨਾ ਇਸ ਵੇਲੇ ਔਖਾ ਆ, ਕਿਉਂਕਿ ਉਹਨਾਂ ਦੇ ਆਲੂ ਵੀ ਖਤਮ ਹੋ ਗਿਆ। ਉਹ ਤੋਂ ਬਾਅਦ ਮੱਕੀ ਦੀ ਫਸਲ ਲੱਗਣੀ ਸੀ, ਉਹ ਨਹੀਂ ਲੱਗੀ। ਹੁਣ ਮੱਕੀ ਦੀ ਫਸਲ ਲੇਟ ਲੱਗੀ ਆ, ਉਹਦਾ ਇੱਕ ਹੋਰ ਵੱਡਾ ਨੁਕਸਾਨ ਵੀ ਹੋ ਸਕਦਾ ਕਿ ਅੱਗੇ ਜਾ ਕੇ ਜਦੋਂ ਉਹਨੂੰ ਝੰਡਾ ਨਿਕਲਦਾ, ਝੰਡਾ ਕਹਿ ਦਿੰਦੇ ਆਪਾਂ ਜਿਹੜਾ ਉੱਪਰਲੇ ਪਾਸੇ ਉਹਨੂੰ ਦੁੰਬ ਨਿਕਲਦਾ, ਛੱਲੀ ਜਦੋਂ ਬਣਨੀ ਆ ਤੇ ਉਹਦਾ ਉਸ ਵੇਲੇ ਉਹਦੀ ਫਰਟੀਲਾਈਜੇਸ਼ਨ ਹੋਣੀ ਹੁੰਦੀ ਛੱਲੀ ਦੀ, ਉਹਦੇ ਵਿੱਚ ਦਾਣੇ ਪੈਣੇ ਹੁੰਦੇ ਨੇ। ਅਗਰ ਉਸ ਵੇਲੇ ਜ਼ਿਆਦਾ ਗਰਮੀ ਹੋ ਗਈ ਤਾਂ ਉਹ ਦਾਣੇ ਵੀ ਨਹੀਂ ਪੈਣਗੇ। ਜੇ ਉਹ ਦਾਣੇ ਨਹੀਂ ਪਏ ਤਾਂ ਇਤਨਾ ਵੱਡਾ ਨੁਕਸਾਨ ਹੋਵੇਗਾ ਕਿਸਾਨੀ ਦਾ ਕਿ ਉਹ ਸਾਂਭਿਆ ਜਾਣਾ ਬਹੁਤ ਔਖਾ ਹੋ ਜਾਵੇਗਾ।
ਫਰਕ ਪਊਗਾ।
ਕਾਫੀ ਫਰਕ ਹੈ ਜੀ। ਤੁਹਾਨੂੰ ਜਿੱਦਾਂ ਪਤਾ ਕਿ ਹਰ ਇੱਕ ਕਿਸਾਨ ਜਿਹੜਾ ਹੈਗਾ ਇਸ ਵੇਲੇ ਡੁੱਬਿਆ ਪਿਆ ਔਰ ਜਿਹੜੀ ਵੀ ਫਸਲ ਉਹ ਬੀਜਦਾ ਬੜਾ ਵਧੀਆ ਬੀਜ ਲੈ ਕੇ ਬੀਜਦਾ ਔਰ ਮਿਹਨਤ ਕਰਕੇ ਬੀਜਦਾ, ਲੇਕਿਨ ਆਹ ਪਿਛਲੇ ਸਮੇਂ ਜਿੱਦਾਂ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ, ਬਾਰਿਸ਼ਾਂ ਜ਼ਿਆਦਾ ਹੋਣ ਨਾਲ ਤੇ ਉਹ ਸਾਰਾ ਹੀ ਉਹਨਾਂ ਦਾ ਬਜਟ ਹਿੱਲ ਗਿਆ। ਤੇ ਇਸ ਵੇਲੇ ਕਿਸਾਨ ਦੀ ਹਾਲਤ ਤਾਂ ਇਹ ਹੈਗੀ ਆ, ਜਦੋਂ ਆਪਾਂ ਕੋਈ ਸਿਸਟਮ ਨੂੰ ਦੇਖੀਏ ਕਿ ਬਿਜਲੀ ਆਪਣਾ ਬਿਜਲੀ ਦਾ ਵੀ ਪ੍ਰੋਬਲਮ ਆਉਂਦੀ ਆ ਤੇ ਪਾਣੀ ਦੀ ਪ੍ਰੋਬਲਮ ਆਉਂਦੀ ਸੀਗੀ, ਪਾਣੀ ਵੀ ਥੱਲੇ ਗਿਆ ਸੀ, ਪਰ ਇਹ ਬਾਰਿਸ਼ਾਂ ਨੇ ਪਾਣੀ ਤਾਂ ਉੱਚਾ ਕਰਨਾ, ਲੇਕਿਨ ਜਿਹੜੀਆਂ ਉੱਦਾਂ ਉਹਨਾਂ ਦੀਆਂ ਔਕੜਾਂ ਹੈਗੀਆਂ ਉਹ ਥੋੜ੍ਹੀਆਂ ਵਧੀਆ, ਕਿ ਜੇ ਆਪਾਂ ਉਹਨਾਂ ਨੂੰ ਕਹੀਏ ਵੀ ਸਬਜ਼ੀਆਂ ਨਾ ਬੀਜੋ, ਆਲੂ ਨਾ ਬੀਜੋ, ਤੇ ਹੋਰ ਉਹ ਕੀ ਬੀਜਣ? ਜੇ ਤਿੰਨ ਫਸਲਾਂ ਆਪਾਂ ਕਹਿੰਦੇ ਆ ਵੀ ਬੀਜੋ, ਉਹ ਤਿੰਨਾਂ ਫਸਲਾਂ ਨੂੰ ਫਸਲਾਂ ਫਸਲ 'ਚ ਸਰਕਾਰ ਤੋਂ ਇਹ ਚਾਹੀਦਾ, ਜਿੱਦਾਂ ਉਹਨਾਂ ਨੇ ਬੀਮਾ ਕੀਤਾ ਤੇ ਉਹ ਬਿਨਾਂ ਸ਼ਰਤ, ਬਿਨਾਂ ਕਿਸੇ ਉਹ ਕਰਨ ਦੇ ਕਿ ਉਹਨਾਂ ਨੂੰ ਸਾਰਾ ਉਹਨਾਂ ਦਾ ਜੋ ਮੁਆਵਜ਼ਾ ਬਣਦਾ ਉਹ ਦੇਣਾ ਚਾਹੀਦਾ, ਕਿਉਂਕਿ ਜਿੰਨਾ ਆਲੂ ਉਹਨਾਂ ਨੇ ਬੀਜਿਆ ਸਾਰਾ ਬਜਟ ਸਾਹਮਣੇ ਹੁੰਦਾ ਹਰ ਇੱਕ ਬੰਦੇ ਦਾ, ਕੱਲਾ ਕੱਲਾ ਬਿਲਿੰਗ ਉਹਨਾਂ ਦਾ ਹੋਈ ਹੁੰਦੀ ਆ, ਇੰਨਾ ਆਪਣਾ ਬੀਜ ਲਿਆਂਦਾ, ਇੰਨਾ ਖਾਦ ਪਾਇਆ, ਇੰਨਾ ਉਹ ਮਤਲਬ ਦਵਾਈਆਂ ਪਾਈਆਂ ਔਰ ਇੰਨੀ ਲੇਬਰ ਲੱਗੀ ਆ।
ਤੇ ਸਰਕਾਰ ਤੋਂ ਤੁਸੀਂ ਕੀ ਡਿਮਾਂਡ ਕਰ?
ਲੇਬਰ ਤਾਂ ਕਿਸਾਨ ਗਿਣਦਾ ਹੀ ਨਹੀਂ। ਵੈਸੇ ਤਾਂ ਗਿਣਨਾ ਚਾਹੀਦਾ। ਜਿੱਦਾਂ ਆਪਾਂ ਬਾਹਰਲੀ ਫੋਰਨ ਕੰਟਰੀ ਨੂੰ ਇਸ ਵੇਲੇ ਆਪਾਂ ਦੇਖ ਰਹੇ ਹਾਂ, ਬੱਚੇ ਵੀ ਸਾਡੇ ਜਾ ਰਹੇ ਫੋਰਨ ਕੰਟਰੀ, ਉੱਥੇ ਕਿਉਂ ਇਦਾਂ ਹੈਗੀ ਆ? ਕਿਉਂਕਿ ਜੇ ਉਹਨਾਂ ਨੂੰ ਨਹੀਂ ਲੋੜ ਕਿਸੇ ਚੀਜ਼ ਦੀ, ਉਹ ਬੀਜਣ ਨਹੀਂ ਦਿੰਦੇ, ਉਹਨਾਂ ਨੂੰ ਪੂਰਾ ਮੁਆਵਜ਼ਾ ਦੇ ਦਿੰਦੇ ਆ। ਇਹੀ ਤਰ੍ਹਾਂ ਆਪਣੀਆਂ ਸਰਕਾਰਾਂ ਜੇ ਸੋਚਣ ਕਿਸਾਨਾਂ ਬਾਰੇ ਤਾਂ ਕਿਸਾਨ ਬੜਾ ਵਧੀਆ ਆਪਣਾ ਆਪਣਾ ਹੱਲ ਕਰ ਸਕਦੇ ਆ ਔਰ ਇਹ ਖੁਦਕੁਸ਼ੀਆਂ ਤੋਂ ਵੀ ਦੂਰ ਹੋ ਸਕਦੇ ਆ।
ਪਿੰਡ ਦੀ ਨੌਜਵਾਨ ਪੀੜ੍ਹੀ ਜਹਾਜ਼ੇ ਚੜ੍ਹ ਰਹੀ ਹੈ ਅਤੇ ਇੱਥੇ ਪੂਰੇ ਦੁਆਬੇ, ਮਾਝੇ, ਮਾਲਵੇ ਦੇ ਵਿੱਚ ਨੌਜਵਾਨਾਂ ਦੀ ਘਾਟ ਹੈ। ਉਸ ਵੇਲੇ ਪੰਜਾਬ ਦੀ ਜੋ ਕਿਸਾਨੀ ਹੈ, ਉਸ ਨੂੰ ਜਿੱਥੇ ਮੈਨ ਪਾਵਰ ਦੀ ਕਮੀ ਰੜਕ ਰਹੀ ਹੈ, ਉੱਥੇ ਨਾਲ ਹੀ ਇਸ ਵਾਰ ਦੇ ਬੇਮੌਸਮੀ ਮੀਂਹ ਨੇ ਇੱਕ ਤਰ੍ਹਾਂ ਨਾਲ ਮੱਧ ਵਰਗੀ ਕਿਸਾਨੀ ਦੀ ਕ- ਕਮਰ ਹੀ ਤੋੜ ਦਿੱਤੀ ਹੈ। ਉਸ ਵੇਲੇ ਬਹੁਤ ਸਾਰੀਆਂ ਫਸਲਾਂ ਤਾਂ ਤਬਾਹ ਹੋ ਗਈਆਂ ਨੇ ਅਤੇ ਕੁਝ ਫਸਲਾਂ ਪਛੇਤੀਆਂ ਲੱਗਣ ਕਰਕੇ ਉਹਨਾਂ ਨੂੰ ਵਧੀਆ ਭਾਅ ਨਹੀਂ ਮਿਲ ਰਿਹਾ। ਔਰ ਸਭ ਤੋਂ ਵੱਡਾ ਸੰਕਟ ਜੋ ਕਿਸਾਨੀ ਦਾ ਇਹ ਹੈ ਕਿ ਜਦੋਂ ਕਿਸਾਨ ਮੰਡੀ ਦੇ ਵਿੱਚ ਆਪਣੀ ਫਸਲ ਜਾਂ ਵੈਜੀਟੇਬਲ ਲੈ ਕੇ ਜਾਂਦਾ ਹੈ ਤੇ ਉਸ ਨੂੰ ਬਹੁਤ ਘੱਟ ਲਾਗਤ ਮਿਲਦੀ ਹੈ, ਪਰ ਜਦੋਂ ਉਹ ਲੋਕਾਂ ਤੋਂ ਕੋਲ ਪਹੁੰਚਦਾ ਹੈ ਤੇ ਉਹ ਪੰਜ ਸੌ ਜਾਂ ਹਜ਼ਾਰ ਗੁਣਾ ਜ਼ਿਆਦਾ ਵੀ ਭਾਅ ਤੇ ਵੇਚਿਆ ਜਾਂਦਾ ਹੈ। ਹੁਣ ਦੇਖਣਾ ਇਹ ਹੈ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਕਿਵੇਂ ਪੰਜਾਬ ਦੀ ਕਿਸਾਨੀ ਦੀ ਔਰ ਖਾਸ ਤੌਰ ਤੇ ਜੋ ਮੱਧ ਵਰਗੀ ਕਿਸਾਨੀ ਹੈ, ਉਸ ਦੀ ਬਾਂਹ ਫੜਦੀ ਹੈ। The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।